ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਵਿਦੇਸ਼ਾਂ ਵਿੱਚ ਮੌਜੂਦ ਡੇਰਾ ਸੱਚਾ ਸੌਦਾ ਅਨੁਯਾਈ ਮਾਨਵਤਾ ਭਲਾਈ ਕਾਰਜ ਕਰ ਜਿੱਤ ਰਹੇ ਲੋਕਾਂ ਦੇ ਦਿਲ। ਤਾਜ਼ਾ ਤਸਵੀਰਾਂ ਕੈਨੇਡਾ ਦੀ ਇਕਾਈ ਕੈਲਗਰੀ ਤੋਂ ਸਾਹਮਣੇ ਆਈਆਂ, ਜਿੱਥੇ ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਵਿੰਗ ਦੇ ਸੈਂਕੜਾ ਸੇਵਾਦਾਰਾਂ ਨੇ ਸਫਾਈ ਅਭਿਆਨ ਚਲਾ ਕੇ ਦਿੱਤਾ ਸਵੱਛਤਾ ਦਾ ਸੰਦੇਸ਼। ਇਸ ਅਭਿਆਨ ਵਿੱਚ ਨੌਜਵਾਨ, ਬਜ਼ੁਰਗਾਂ ਸਣੇ ਬੱਚੇ ਵੀ ਰਹੇ ਮੌਜੂਦ। ਸੇਵਾਦਾਰਾਂ ਦੇ ਕਾਰਜ ਨੂੰ ਦੇਖ ਕੇ ਸਥਾਨਕ ਲੋਕ ਹੋਏ ਡੇਰਾ ਸੱਚਾ ਸੌਦਾ ਦੇ ਮੁਰੀਦ। ਇੰਡੋਨੇਸ਼ੀਆ ਦੇ ਸੁਮਾਤਰਾ ਆਈਲੈਂਡ ਦੇ ਵਿੱਚ ਭਾਰੀ ਬਰਸਾਤ ਦੇ ਬਾਅਦ ਹੜ੍ਹ ਦਾ ਕਹਿਰ, ਕਈ ਇਲਾਕਿਆਂ ਦੇ ਵਿੱਚ ਲੈਂਡਸਲਾਈਡ, ਚੱਟਾਨਾਂ ਅਤੇ ਪਹਾੜਾਂ ਦੇ ਪੱਥਰ ਮਲਬੇ ਦੇ ਨਾਲ ਹੀ ਜਵਾਲਾਮੁਖੀ ਦਾ ਠੰਡਾ ਲਾਵਾ ਵੀ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚਿਆ। ਹੁਣ ਤੱਕ 41 ਲੋਕਾਂ ਦੀ ਹੋ ਚੁੱਕੀ ਹੈ ਮੌਤ, 17 ਤੋਂ ਜ਼ਿਆਦਾ ਲੋਕ ਦੱਸੇ ਜਾ ਰਹੇ ਨੇ ਲਾਪਤਾ। ਅਫਗਾਨਿਸਤਾਨ ਦੇ ਵਿੱਚ 2 ਹਫ਼ਤਿਆਂ ਤੋਂ ਮੌਲੇਧਾਰ ਬਰਸਾਤ ਦੇ ਕਾਰਨ 315 ਤੋਂ ਜ਼ਿਆਦਾ ਲੋਕਾਂ ਦੀ ਮੌਤ। ਤਾਲਿਬਾਨੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜੇ ਵੀ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਅਮਰੀਕਾ ਮੀਡੀਆ ਰਿਪੋਰਟ ਦੇ ਮੁਤਾਬਿਕ ਮੌਲੇਧਾਰ ਬਰਸਾਤ ਦੇ ਕਾਰਨ 1600 ਲੋਕ ਜ਼ਖਮੀ, 2000 ਤੋਂ ਜ਼ਿਆਦਾ ਘਰ ਹੋ ਚੁੱਕੇ ਨੇ ਪੁਰਦੇ ਖਾਕ। ਸਰਕਾਰ ਨੇ ਸਹਾਇਤਾ ਦੇ ਲਈ ਬੁਲਾਈ ਸੈਨਾ, ਰੈਸਕਿਊ ਆਪਰੇਸ਼ਨ ਜਾਰੀ। ਬਿਹਾਰ ਦੌਰੇ ਦੇ ਦੂਸਰੇ ਦਿਨ ਸੋਮਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਪਟਨਾ ਦੇ ਸਿਟੀ ਗੁਰਦੁਆਰਾ ਪਹੁੰਚੇ। ਪ੍ਰਧਾਨ ਮੰਤਰੀ ਨੇ ਇੱਥੇ ਮੱਥਾ ਟੇਕਿਆ ਅਤੇ ਅਰਦਾਸ ਕੀਤੀ। ਇਸ ਦਰਮਿਆਨ ਪ੍ਰਧਾਨ ਮੰਤਰੀ ਮੋਦੀ ਨੇ ਰੋਟੀਆਂ ਵੀ ਬੇਲੀਆਂ, ਨਾਲ ਹੀ ਆਪਣੇ ਹੱਥਾਂ ਦੇ ਨਾਲ ਸ਼ਰਧਾਲੂਆਂ ਨੂੰ ਖੁਆਇਆ ਲੰਗਰ। ਮੋਦੀ ਗੁਰਦੁਆਰੇ ਵਿੱਚ ਕਰੀਬ 20 ਮਿੰਟ ਤੱਕ ਰੁਕੇ। ਉਹਨਾਂ ਦੇ ਨਾਲ ਰਵੀ ਸ਼ੰਕਰ ਪ੍ਰਸਾਦ ਅਤੇ ਅਸ਼ਵਨੀ ਚੌਬੇ ਵੀ ਰਹੇ ਮੌਜੂਦ। ਉੱਤਰਕਾਸ਼ੀ ਜ਼ਿਲ੍ਹਾ ਦੇ ਯਮਨੋਤਰੀ ਧਾਮ ਦੇ ਵਿੱਚ ਹਾਲਾਤ ਵਿਗੜੇ। ਇਕੱਠੇ 9000 ਤੋਂ ਜ਼ਿਆਦਾ ਸ਼ਰਧਾਲੂ ਪਹੁੰਚਣ ਦੇ ਨਾਲ ਲੱਗਿਆ 15 ਕਿਲੋਮੀਟਰ ਤੱਕ ਲੰਬਾ ਜਾਮ। ਜਾਮ ਵਿੱਚ ਫਸੀ ਮਹਿਲਾਵਾਂ, ਬੱਚੇ ਅਤੇ ਬਜ਼ੁਰਗਾਂ ਨੂੰ ਝੱਲਣੀ ਪੈ ਰਹੀ ਭਾਰੀ ਪਰੇਸ਼ਾਨੀ। ਸ਼ਾਮ ਕਰੀਬ 5 ਵਜੇ ਜਦ ਯਮਨੋਤਰੀ ਮੰਦਰੀ ਤੋਂ ਜਾਨਕੀ ਚੱਟੀ ਦਾ ਰਸਤਾ ਸਾਫ਼ ਹੋਇਆ, ਉਸ ਸਮੇਂ ਯਾਤਰੀਆਂ ਨੂੰ ਅੱਗੇ ਵਧਾਇਆ ਗਿਆ। ਇਸ ਦੇ ਨਾਲ ਹੀ ਪੁਲਿਸ ਨੇ ਲੋਕਾਂ ਨੂੰ ਇੱਥੇ ਨਾ ਆਉਣ ਦੀ ਕੀਤੀ ਅਪੀਲ। rahul gandhi ਸੋਮਵਾਰ ਨੂੰ ਰਾਏਬਰੇਲੀ ਦੇ ਬਛਰਾਵਾਂ ਦੇ ਵਿੱਚ ਜਨਸਭਾ ਨੂੰ ਕਰ ਰਹੇ ਸਨ ਸੰਬੋਧਿਤ। ਇਸ ਮੌਕੇ rahul gandhi ਨੇ ਆਖਿਆ ਕਿ ਕਾਂਗਰਸ 15 ਅਗਸਤ ਤੱਕ 30 ਲੱਖ ਨੌਕਰੀਆਂ ਦੇਣ ਦਾ ਕੰਮ ਕਰੇਗੀ, ਦੇਸ਼ ਵਿੱਚ ਠੇਕੇਦਾਰੀ ਪ੍ਰਥਾ ਬੰਦ ਹੋਵੇਗੀ। ਇਸ ਵਿੱਚ ਭੀੜ ਦੇ ਵਿੱਚੋਂ ਕਿਸੇ ਨੇ rahul gandhi ਨੂੰ ਵਿਆਹ ਦੇ ਸਵਾਲ ਕੀਤਾ ਅਤੇ ਜਿਸ ਦਾ ਹੱਸਦੇ ਹੋਏ rahul gandhi ਨੇ ਜਵਾਬ ਦਿੱਤਾ ਕਿ ਜਲਦ ਕਰੂੰਗਾ ਸ਼ਾਦੀ।
Rajgarh ਵਿੱਚ ਸੈਨਾ ਦਾ ਟਰੱਕ, ਯਾਤਰੀ ਬੱਸ ਅਤੇ ਕਾਰ ਦੀ ਆਪਸ ਵਿੱਚ ਭਿੜੰਤ। ਹਾਦਸੇ ਵਿੱਚ ਦੋ ਲੋਕਾਂ ਦੀ ਮੌਤ, 15 ਤੋਂ ਜ਼ਿਆਦਾ ਲੋਕ ਜ਼ਖਮੀ। ਸਾਰਿਆਂ ਨੂੰ ਭੋਪਾਲ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਕਰਵਾਇਆ ਗਿਆ ਭਰਤੀ। ਹਾਦਸਾ ਸਵੇਰੇ 10 ਵਜੇ ਰਾਜਗੜ੍ਹ ਜ਼ਿਲ੍ਹਾ ਮੁਖਿਆਲਿਆ ਤੋਂ 110 ਕਿਲੋਮੀਟਰ ਦੂਰ ਪਿੱਲੂ ਖੇੜੀ ਪਿੰਡ ਦੇ ਨਜ਼ਦੀਕ ਹੋਇਆ। ਪੰਜਾਬ ਕਾਂਗਰਸ ਸੂਬਾ ਸਕੱਤਰ ਅਤੇ ਲੁਧਿਆਣਾ ਲੋਕ ਸਭਾ ਸੀਟ ਤੋਂ ਕਾਂਗਰਸ ਕੈਂਡੀਡੇਟ Amrinder Singh Raja Warring ਨੇ ਆਪਣਾ ਨਾਮਜ਼ਦਗੀ ਪੱਤਰ ਜ਼ਿਲ੍ਹਾ ਨਿਰਵਾਚਨ ਅਧਿਕਾਰੀ ਸਾਕਸ਼ੀ ਸਾਹਨੀ ਨੂੰ ਸੌਂਪਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਸਿੱਧੂ ਮੂਸੇਵਾਲਾ ਦੇ ਪਿਤਾ ਅਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਜ਼ਿਲ੍ਹਾ ਕਾਂਗਰਸ ਕਮੇਟੀ ਲੁਧਿਆਣਾ ਸ਼ਹਿਰੀ ਦੇ ਸਕੱਤਰ ਸੰਜੇ ਤਲਵਾਰ ਸਣੇ ਗਣਮਾਨਿਆ ਲੋਕ ਵੀ ਰਹੇ ਮੌਜੂਦ। ਮਸ਼ਹੂਰ ਲੇਖਕ surjit patar ਦੇ ਅੰਤਿਮ ਸੰਸਕਾਰ ਵਿੱਚ ਪਹੁੰਚੇ ਮੁੱਖ ਮੰਤਰੀ bhagwant mann, ਨਮ ਅੱਖਾਂ ਦੇ ਨਾਲ ਦਿੱਤੀ ਵਿਦਾਇਗੀ। ਦੱਸ ਦਈਏ ਕਿ ਸ਼ਨੀਚਰਵਾਰ ਨੂੰ 80 ਸਾਲ ਦੀ ਉਮਰ ਵਿੱਚ surjit patar ਦਾ ਹੋਇਆ ਸੀ ਦੇਹਾਂਤ। ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਸ਼ਮਸ਼ਾਨ ਘਾਟ ਵਿੱਚ ਪੂਰੇ ਰਾਜਕੀ ਸਨਮਾਨ ਦੇ ਨਾਲ ਉਹਨਾਂ ਦਾ ਕੀਤਾ ਗਿਆ ਅੰਤਿਮ ਸੰਸਕਾਰ। ਸ਼ਵ ਯਾਤਰਾ ਦੇ ਵਿੱਚ ਉਮੜਿਆ ਲੋਕਾਂ ਦਾ ਜਨਸਮੂਹ। ਹਰਿਆਣਾ ਦੇ ਪਰਿਵਹਨ ਰਾਜ ਮੰਤਰੀ ਅਸੀਮ ਗੋਇਲ ਦੇ ਜੱਦੀ ਪਿੰਡ ਨਿਓਲਿਆ ਦੇ ਵਿੱਚ ਧਾਰਮਿਕ ਪਰਿਸਰ ਦਾ ਲੈਂਟਰ ਡਿੱਗ ਗਿਆ। ਇਸ ਦਰਮਿਆਨ ਮਲਬੇ ਦੇ ਵਿੱਚ ਦੱਬਣ ਦੇ ਨਾਲ ਦੋ ਲੜਕੀਆਂ ਦੀ ਮੌਤ, ਇੱਕ ਗੰਭੀਰ ਰੂਪ ਦੇ ਨਾਲ ਜ਼ਖਮੀ, ਜਦਕਿ ਇੱਕ ਹੋਰ ਲੜਕੀ ਦੀ ਹਾਲਤ ਬਣੀ ਜਾ ਰਹੀ ਹੈ ਨਾਜ਼ੁਕ। ਸੂਚਨਾ ਮਿਲਣ ਦੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਸ਼ਵਾਂ ਨੂੰ ਕਬਜ਼ੇ ਵਿੱਚ ਲੈ ਕੇ ਸ਼ੁਰੂ ਕੀਤੀ ਮਾਮਲੇ ਦੀ ਜਾਂਚ। ਫਿਲਹਾਲ ਇਸ News Bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.